ਜੋੜ ਕੇ ਮਾਰ।
ਉਹ ਨਹੀਂ ਵੱਜਦਾ ਹੁੰਦਾ, ਮੈਂ ਨਕਾਬ ਤੇ ਜਾਣ ਕੇ ਜਮਾਂ ਹੀ ਭੈਣ ਚੋਦ ਦਾ ਕੰਮ ਆ ਯਾਰ, ਕੋਈ ਮਾਨਦਾਨ ਕਰਦੇ।
ਉਰੇ ਆ ਵੀ ਜਾ, ਛੱਡ ਵੀ ਬੱਚਾ, ਛੱਡ ਹੁਣ, ਛੱਡ ਬਾ ਯਾਰ, ਵੇਚਤੀ। ਇੱਕੋ ਹੀ ਆ।
85 ਦੀ ਆ।
ਨਹੀਂ ਨਹੀਂ, ਜਦ ਮੈਂ ਅਗਲਿਆਂ ਨੂੰ ਮਾਰ ਕੇ ਮੈਂ ਅਗਲਿਆਂ ਨੂੰ ਮਾਰ ਕੇ ਉਹ ਕਹਿੰਦਾ ਦਲਾ ਕਾ ਮੈਂ ਤਿੰਨ।
ਕਹੇ ਹੁਣ ਚੱਲ ਜਾਣਗੇ। ਨਾ ਨਾ ਨਾ।
ਭੈਣ।
ਛੇ ਉੱਤੇ ਪਰੇ ਹੋ ਜਾ, ਬੈਠ ਬਾਈ, ਬੈਠ।
ਜਾ ਛੇ ਉੱਤੇ।
ਓ ਜਾ, ਬਹਿ ਜਾ, ਛੱਡ ਦੇ, ਛੱਡ ਦੇ ਬੱਚਾ ਬਈ।
ਬੈਠ।
ਬੈਠ।
ਬੱਚਾ ਤੇ ਲਗਾ ਦੇ ਸੀ
ਬੱਚਾ ਤਾਂ ਰੱਜਿਆ ਹੋਇਆ, ਬੱਚਾ ਕਿਵੇਂ ਲੱਗ ਜੂ?
ਚਲੋ ਪੀ ਰਿਹਾ।
ਜਾਂ ਪੀੜਾ ਬੱਚਾ।
ਦੂਧ ਦੇਖੋ ਜੀ, ਦੇਖੋ ਚਲੋ।
ਉਰਲੇ ਪਾਸ।
ਪੁਲਸੀਆ ਦਾ ਫੜਾ ਆਉਂਦਾ ਹੁਣ ਨੂੰ, ਪੁਲਿਸ ਦੀ ਹੁੰਦੀ ਤਾਂ।
ਗੱਲ ਸੁਣ ਲਓ, ਜੇ ਚੱਲ ਗਿਆ ਤਾਂ ਤੀਰ ਆ।
ਨਹੀਂ ਵੇਚਦੀ
ਚੱਲ ਫਿਰ ਰਹਿਣ ਦੇ ਯਾਰ, ਕੋਈ ਗੱਲ ਨਹੀਂ।
ਪੁਲਸੀਆ, ਮੈਂ ਤਾਂ ਤੇਰੇ ਮੂੰਹ ਨੂੰ ਆ ਦੇ।
ਅਸੀਂ ਲੈ ਦੋ, ਦੇਖ ਮੇਰੀ ਗੱਲ ਸੁਣ, ਲੈ ਮਿੱਠ ਮੰਡੀ ਕਰ।
ਓਏ! ਬੁਲਾ। ਲਵੀ, ਇੱਕ ਗੱਲ ਸੁਣ ਲੈ, ਇਹ ਆ ਮੇਰਾ ਭਾਈ, ਕਰਨੀ ਪੈਣੀ ਆ। ਮੈਂ ਆਪਦੀ ਉਹ ਕਰਕੇ ਤੁਹਾਡੇ ਮਾਣ ਕਰ ਦਾਂਗਾ। ਖੜਾ ਹੋ ਜਾਂ ਤਾਂ ਮੇਰੀ ਰੱਖ ਲੈ।
ਹਾਂ ਹਾਂ, ਦੱਸ।
ਬਾਹਲਾ ਬੋਲਣ ਦੀ ਲੋੜ ਨਹੀਂ, ਮੇਰੀ ਰੱਖਣੀ ਪੈਣੀ ਹੈ।
ਹਾਂ, ਕੋਈ ਨਹੀਂ, ਰੱਖ ਲੂੰਗਾ।
ਦੇ ਜਾਸੀਨ ਪੈਸੇ। ਉਹ ਤੇਰੀ
ਤੇਰੀ
ਬਾਤ ਉਹ ਛਿੱਟੇ ਵਾਲੀ ਕਹਿ ਰਹਾ ਹੂੰ।
छुट्टे वाली थोड़ी इसे कह दिया था पहले तो, ये समझ में कहाँ रही।
ਇਹ ਨਹੀਂ ਅਸੀਂ ਲਾ, ਗੱਲ ਸੁਣ ਲਾ, ਕਹਿਣਾ ਤਾਂ ਮੈਨੂੰ ਮਾੜਾ ਹੀ ਹੁੰਦਾ।
ਅਰੇ ਮਾੜਾ।
ਸੁਣ ਲਾ, ਜਿਹੜਾ ਮੇਰਾ ਉਹ ਮੇਰਾ ਹੀ ਆ। ਮੈਂ ਇੱਕੋ ਹੀ ਗੱਲ, ਤੂੰ ਮੇਰਾ ਭਰਾ ਗਾ। ਇਹ ਆ ਗਰੀਬ ਬੰਦਾ, ਇਹ ਜਮਾ ਹੀ
ਮੈਂ ਵੀ ਗਰੀਬ ਆ, ਕਦੇ ਤਾਂ ਮੈਂ ਕਿਹੜਾ ਸਵਾਲ ਕਰਦਾ।
ਇਹ ਜਮਾ ਮਰਦਾ ਹੈਗਾ ਇਹ। ਨਹੀਂ ਨਹੀਂ, ਕੋਈ ਬਾਤ ਨਹੀਂ, ਇਹ ਤਾਂ ਫੇਰ ਵੀ ਲੈ, ਅੱਜ ਮੇਰੀ ਇੱਕੋ ਹੀ ਤੈਨੂੰ ਰੱਖਣੀ ਪੈਣੀ ਆ। ਤੇਰੀਆਂ ਮੈਂ ਲੱਖ ਮੰਨੀਆਂ, ਮੇਰੀ ਇੱਕ ਵਾਰੀ ਰੱਖ, ਫੇਰ ਤੈਨੂੰ ਮੈਂ ਦੱਸੂਗਾ ਕਿਹੜਾ ਬੈਕ ਕਰੀ। ਫੇਰ ਮੇਰੀ ਗੱਲ ਰੱਖ ਲੈ, ਮੈਂ ਤੈਨੂੰ ਜਾਂ ਪੂਰੇ ਦੀ ਕਰਤੀ। ਓਏ ਮੰਨ ਲਿਆ ਕਰ, ਓਏ ਓਏ ਮੰਨ ਲਾ, ਓਏ ਓਏ ਆਏ ਨਾ ਕਰ। ਓਏ ਮੈਂ ਕਿਹਾ ਮੰਨਿਆ ਕਰ, ਓਏ ਮੰਨ ਲਿਆ ਕਰ। ਜਾਂ ਪੈਸੇ ਵੀ ਨਹੀਂ ਦਿੰਦਾ ਲੈ, ਮੈਂ ਭੈਂਸ ਵੀ ਲੈ ਕੇ ਜਾਣਾ। ਉਹ ਲੈ ਕੇ ਜਾ ਮੁੰਡੇ, ਭੈਂਸ ਲੈ ਕੇ ਜਾ ਇੱਥੇ ਭੈਂਸ ਨੂੰ। ਆਏ ਉਹ ਆਏ, ਫਿਰ ਜਾਰੀ ਵੀ ਰੱਖ, ਫਿਰ ਸਾਡੀ ਵੀ ਜਾਰੀ ਰੱਖ। ਆ ਲੈ, ਆ ਫੜ।
ਦੱਸ ਦੀ ਦੇ ਭੈਣ ਚੋ, ਮੈਂ ਤਾਂ
12 ਦੀ ਆ ਲੈ ਫੜ, ਲੈ ਜਾ।
ਕਿੰਨੇ ਦੀ ਬਾਬਾ ਦੱਸ?
ਬਾ ਪੂਰੇ ਦੀ ਕਰ।
ਨਹੀਂ ਪੂਰੇ।
ਮੇਰੀ ਯਾਰੀ ਨਹੀਂ ਰੱਖਣੀ।
ਓ ਯਾਰੀ ਯਾਰ ਤੈਨੂੰ ਮੈਂ ਮੁਫਤ ਫੜਾਈ ਦਾ ਬਾਬਾ, ਊਂ ਲੈ ਜਾਂਦਾ ਤੇ ਵੀ ਕੇ ਮੋੜ ਦੀ।
ਮੈਂ ਉਹੀ ਲੈ ਜਾਣਾ, ਜੇਬ ਚ ਪਾ ਲਾ ਹੁਣ।
ਨਹੀਂ ਹੋਣੀ ਬਾਬਾ, ਮੈਂ ਬਾਹਲਾ ਗੱਲਾਂ ਨੀ ਕਰਦਾ ਤਾਂ ਮੰਗਾ
ਰਾਜਾ ਚੰਗਾ ਏ। ਉਹ ਰਾਜੇ ਤੇਰੀ ਫਿਰ
ਮੇਰੀ ਆਪ ਨਹੀਂ ਮੰਗਿਆ, ਗੱਲ ਸੁਣ ਲੈ ਬਸ ਕੋਈ ਕੰਮ।
ਸਮਝ ਨਹੀਂ ਹੈ पांच ऊपर ਕਰਕੇ ਦੇਖੂੰਗਾ। ਇੱਕ ਗੱਲ ਸੁਣ ਲਾ ਓਏ, ਉਰੇ ਓਏ, ਉਰੇ ਆ, ਉਹ ਪਹਿਲਾਂ ਉਰੇ ਆ।
ਹਾਂ। ਯਾਰ ਮੈਂ
ਮੰਨ ਉਰੇ ਆ ਅਸੀਂ ਉਰੇ ਆ, ਉਰੇ ਆ, ਪਹਿਲੇ ਬਾਤ ਤੋਂ ਸੁਣ ਲੈ, ਉਹ ਪਹਿਲੇ ਬਾਤ
ਹਾਂ, ਫਿਰ ਬੱਟਾ ਬਾਈ ਸਾਹਿਬ ਨਾਲ ਪਾਉਂਦਾ ਇੰਨਾ।
सुना सुना।
ਉਹ ਮੰਨ ਲਾ।
ਉਹ ਨਹੀਂ ਮੰਨੇ ਬਾਬਾ ਇੰਨਾ
ਓਏ ਯਾਰ, ਇੱਕ 12 ਕੀ ਕਰੀ ਸੀ, वो कह रहा नहीं गई, ये कह रहा इतने की ले, मैं कहा 5000 बढ़ा।
ਗੜੇ ਆਏ ਫੜਾਉਣੀ ਉਹਨਾਂ ਐ ਵੀ ਗੜੇ ਮੈਂ ਤੇਰਾ ਮਾਨਦਾਨ ਕਰਦਾ। ਨਹੀਂ ਜਾਂਦਾ ਭਾਈ।
ਤੂੰ ਮੰਗਿਆ ਫਰਕ ਵੀ ਆ ਪਹਿਲਾਂ ਕਿੰਨੇ ਦੀ ਵੇਚੀ?
ਅੱਜ ਕੁਛ ਵੀ ਨਹੀਂ ਯਾਰ, ਅਸਲ ਦੀ ਹੋਈ ਸੀ
10 ਦੀ ਹੋਈ ਆ ਬਾਈ ਯਾਰ, ਮੈਂ ਕਿਹੜਾ ਕੰਮ
ਹਾਂ ਹਾਂ,
ਹੁਣ ਲੱਖ ਦੀ ਉਹਦੇ।
ਮਾੜਾ ਮੋਟਾ।
ਅੱਧਾ।
ਨਹੀਂ
तेरी बात कर ली, मैं पीछे ऑटो कह जाता वहां तक ना हो रही हम।
ਓ ਯਾਰ, ਇਹਨੇ ਮੈਨੂੰ ਦੇਈ ਜਾਂਦਾ, ਮੈਂ ਇੱਕ ਦੱਸ ਵੀ ਨਹੀਂ ਦਿੰਦਾ ਤੇਰੇ ਅੱਗੇ ਨੂੰ।
ये जबरदस्ती इसकी करनी पांच।
ਓਏ ਕੀ ਯਾਰ ਫਿਰ
ਤੇਰੇ ਕੋਲ
ਉਹ ਫਿਰ ਕੋਈ ਨਾ, ਜਦੋਂ ਮੈਂ ਖੁਸ਼ ਹੋ ਕੇ ਕਹੀ ਜਾਂਦਾ ਤੈਨੂੰ,
ਨਹੀਂ ਬਾਬਾ, ਦੋ ਬਾਬਾ ਮੰਨੀ ਨੀ, ਮੈਂ ਮਰਿਆ ਪਿਆ ਅੱਗੇ ਮੈਂ।
ਉਹ ਜਦੋਂ ਮੈਂ ਤੈਨੂੰ ਖੁਸ਼ ਹੋ ਕੇ ਕਹੀ ਜਾਂਦਾ।
ਉਹ ਨਹੀਂ ਯਾਰ, ਤੈਨੂੰ ਮੈਂ ਭਰਾਵਾਂ ਨੂੰ ਮੈਂ ਦੇਈ ਨਾ ਲੈ ਜਾ ਯਾਰ, ਛੱਡ ਭਾਈ ਯਾਰ। ਲੈ ਜੋ ਸਲਾਹ ਦੇ ਉਹ ਕੌਣ ਹੈ ਤਾਂ ਮੈਂ ਤੇਰੀ ਕਦਰ ਕਰੀ ਨਾ 20 ਖੜੇ ਮੈਂ ਬੈਠ ਤੋਂ ਪਾਸੇ ਬਾਈ ਚੱਲ ਮੈਂ ਤੇਰੀ ਹਵੇ
ਹਾਂ, ਕਾਲਾ ਪਰਚੀ ਦਾ ਉਰੇ ਆ,
ਅੰਮਾ ਲਾਲਾ ਯਾਰ, ਤੂੰ ਲਾਲਾ ਬੱਟਾ ਲਾਲਾ।
ਉਰੇ ਆ, ਉਰੇ ਆ। मैं तुझे कह रहा हूँ दो दे दे, छोड़ दे। वो देखो सामने आदमी है, वो सौदा कर रहा है। तू ला दे, अबे दे तो दे।
ਬੱਚਾ ਬੱਚਾ ਛੱਡ ਬਾਬਾ ਯਾਰ।
ਪਹਿਲਾਂ ਮੇਰੀ ਗੱਲ, ਉਹ ਗੱਲ ਤਾਂ ਸੁਣ ਲੈ।
ਬਾਬਾ ਦੇ 1000 ਰੁਪਏ ਦੇ ਆਏ।
ਉਹ ਕੋਈ ਗੱਲ ਵੀ ਰੱਖ ਲਿਆ ਕਰ ਪਹਿਲਾਂ।
ਤੇਰੀ ਕਦਰ ਕਰੀ ਜਾਂਦਾ ਯਾਰ, ਤੇਰੀ ਕਰੀ ਕਰੀ ਨਾ ਤੂੰ ਕਦਰ
ਪਹਿਲਾਂ ਮੇਰੀ ਭੈਣ ਦੇ ਨਹੀਂ, ਮੇਰੀ ਗੱਲ ਵੀ ਤੂੰ ਰੱਖਣੀ, ਮੰਨ ਵੀ ਲੈ, ਕਦਰ ਲੜੇ ਨਹੀਂ। ਇੱਕ ਮਿੰਟ, ਤੂੰ ਕੋਈ ਸੁਣਦਾ ਨਹੀਂ, ਕਰਦਾ ਨਹੀਂ।
ਬੰਦੇ ਬੰਦੇ ਮੰਨਦਾ ਹਾਂ
ਓਏ ਉਰੇ ਯਾਰ, ਉਰੇ, ਓ ਯਾਰ ਉਰੇ, ਓ ਇੱਕ ਮਿੰਟ ਯਾਰ, ਓ ਇੱਕ ਮਿੰਟ, ਓ ਇੱਕ ਮਿੰਟ, ਓ ਇੱਕ ਮਿੰਟ, ਉਹਨੇ ਫੜਾ ਪੈਸੇ ਹੋਰ
ਹਾਂ।
ਆ ਰੇ, ਓ ਰੇ ਆ ਲੈ ਤੂੰ,
नहीं है, मैं
ਮੰਗਾ ਉੱਤੇ ਛੱਡ ਕੇ
ਓ ਲੈ ਯਾਰ, ਓ ਲੈ, ਓ ਮੈਂ ਕਿਹਾ ਆ ਲੈ ਫੜ ਆ ਦੋ ਉੱਤੇ ਆ ਯਾਰ ਹੁਣ।
ਕਿੰਨੇ ਦੀ? ਨਹੀਂ, ਦੋ ਪੰਜ ਉੱਤੇ ਹੀ ਹੋਊਗੀ।
ਓ ਯਾਰ ਮੰਨ ਲੈ ਯਾਰ, ਓ ਯਾਰ ਜਿਹੜੀ ਗੱਲ ਤੈਨੂੰ ਮੈਂ ਕਹਿੰਦਾ 10,000 ਹੋਰ ਦੇ ਤੂੰ ਯਾਰ, ਉਹ 1000 ਦੱਸ ਕੋਈ ਨਾ।
ਉਹ ਤਾਂ 10 ਉੱਤੇ ਹੁੰਦੀ ਹੈ ਮੇਰੀ, ਹੁਣ ਪੰਜ ਉੱਤੇ ਹੀ ਹੁੰਦੀ ਹੈ। ਨਹੀਂ ਨਹੀਂ, ਮੈਂ ਕਹਿ ਤੇ ਮੰਗਾ, ਮੈਂ ਕਹਿ ਤੇ ਹੁਣ ਮੈਂ ਹਾਂ
ਆ ਲੈ ਫੜ। ਉਹ ਬਸ ਬਸ ਹੁਣ ਹੋ ਗਈ, ਓਏ ਹੋ ਗਈ ਹੁਣ ਬਸ, ਹੁਣ ਜਾਓ। ਉਹ ਜਾ ਵੜੋ ਯਾਰ, ਜਾ ਵੜੋ ਹੁਣ, ਉਹ ਜਾ ਵੜੋ, ਮੰਨਿਆ ਵੀ ਕਰੋ, ਜਾਓ ਜਾ ਜਾ ਵੜਾ।
ਆਉਂਦਾ ਹੁਣ
ਓਏ ਆ ਲੈ ਪਰਚੀ।
ਮੈਂ ਦੇਤੀ ਆ, ਜੋਰੋ ਜੋਰ ਬੰਦੇ ਲੈਂਦੇ ਤੇ ਗੁਆਂਢ ਮੈਂ ਜਾਣੀ ਸੀ, ਗੁਆਂਢ ਮੈਂ ਜਾਣੀ ਸੀ।
ਆ।
ਉਹ ਡੰਡਾ ਨਹੀਂ, ਡੰਡਾ ਨਹੀਂ ਦਿੰਦੇ ਤੇ ਖਸਮਾ ਡੰਡਾ ਤਾਂ ਮਾੜਾ ਹੁੰਦਾ।
ਅੱਗੇ ਤਾਂ ਬਸ ਲੱਖਣੀ ਆ।
ਅੱਗੇ ਬਹੁਤ ਭੈਣ।
ਉਹ ਜਾ ਮੈਂ ਲਿਖਾ ਕੇ ਲਿਆ, ਉਹ ਉਹਨੂੰ ਲੈ ਜਾ ਨਾਲ। 5000 ਰੁਪਏ। ਚੱਲ ਫਿਰ ਉੱਠ ਖੜ। ਵਾਲੇਕੁਮ ਸਲਾਮ।
ये तो साइड रखेगी।
क्या बोल करा?
1.55, 17 लीटर दूध है, मौके पे हाजिर।
ਹੁਣ ਤਾਂ ਥੱਕ ਗਿਆ ਸੀ।
ਤਾਂ ਥੱਕ ਗਿਆ, ਊਂ ਹੀ ਥੱਕ ਗਿਆ, ਹੁਣ ਤਾਂ ਤੇਰੇ ਅੱਖਾਂ ਢਿੱਡ ਚ ਵੱਜਦੇ ਫਿਰਦੇ।
ਚੱਲ ਫਿਰ ਲੈ ਜਾ, ਚੱਲ।
ਲੈ ਜਾ।
ਉਹਦੇ ਪੈਸੇ ਦੇ ਦੀ ਮੈंने ਗਾੜੀ ਵਾਲੇ।
ਤੂੰ।
ਚਲਾ ਵਾਲੇ ਜੀ ਔਰ ਇਹ ਪੈਸੇ ਐਸੇ ਨਾਲ ਹੀ ਭਰਵਾ।
ਹਾਂ ਚੱਲ।
ਹਾਂ ਨਾ।
ਬੋਲਾ ਇੱਕ ਵਿਸਕੀ ਲੈ ਜਾ।
ਤੇ ਕੀ ਮਾਰ।
ਹਾਂਜੀ।